ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸੰਗਤ ਜੀ, ਜਿੱਦਾਂ ਤੁਸੀਂ ਆ ਭੈਣ ਨੂੰ ਦੇਖਿਆ ਸੀਗਾ ਕਿ ਕਿੱਦਾਂ ਆਪਾਂ ਦੋ ਅ, ਸਿਰ ਫਿਰਿਆਂ ਤੋਂ ਇਸ ਭੈਣ ਨੂੰ ਬਚਾਇਆ ਸੀਗਾ, ਇਹ ਤੁਸੀਂ ਸਾਰੀ ਵੀਡੀਓ ਦੇਖੀ ਸੀਗੀ। ਤੇ ਕਈ ਵੀ ਚਲੋ ਮੈਨੂੰ ਇਸ ਕੇਸ ਦੇ ਬਾਬਤ, ਇਸ ਭੈਣ ਦੇ ਬਾਬਤ ਮੈਨੂੰ ਮਾੜਾ ਚੰਗਾ ਵੀ ਬੋਲੇ ਕਿ ਯਾਰ ਤੁਸੀਂ ਉਹਨਾਂ ਜਿਹੜੇ ਦੋ ਜਿਹੜੇ ਗੰਦੀ ਨਾਲੀ ਦੇ ਕੀੜੇ ਲਾ ਲਓ ਜਾਂ ਕੁਝ ਵੀ ਲਾ ਲਓ, ਵੀ ਉਹਨਾਂ ਦੀ ਅ, ਤੁਸੀਂ ਸ਼ਕਲ ਕਿਉਂ ਬਲਰ ਕੀਤੀ। ਚਲੋ ਉਹ ਮੈਂ ਮਾਫੀ ਮੰਗਦਾ ਸੰਗਤ ਤੋਂ, ਕਿਉਂਕਿ ਸਾਡਾ ਸਾਰੀ ਟੀਮ ਦਾ ਵਿਚਾਰ ਸੀਗਾ ਵੀ ਰੱਬ ਨਾ ਕਰੇ ਕੱਲ੍ਹ ਨੂੰ ਉਹਨਾਂ ਦੀ ਕੋਈ ਫੈਮਿਲੀ ਮੈਂਬਰ ਕੋਈ ਗਲਤ ਸਟੈਪ ਚੁੱਕ ਲੇ, ਫਿਰ ਉਹ ਸਾਡੇ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਜਾਊਗਾ ਵੀ ਯਾਰ ਸਾਡਾ ਕੰਮ ਸੇਵਾ ਕਰਨਾ ਵਾ। ਚਲੋ ਧੰਨਵਾਦ ਮੈਂ ਸਾਰੀ ਸੰਗਤ ਦਾ, ਫਿਰ ਵੀ ਚਲੋ ਕਈਆਂ ਨੇ ਫਿਰ ਵੀ ਧੰਨਵਾਦ ਕੀਤਾ, ਚੰਗਾ ਚਾਹਿਆ ਕਿ ਯਾਰ ਤੁਸੀਂ ਬਲਰ ਕਰਤਾ ਫੇਸ। ਹੁਣ ਆਪਾਂ ਇਸ ਭੈਣ ਨੂੰ ਤੇ ਤੁਹਾਡਾ ਮੈਂ ਦੱਸ ਦਿੱਤਾ ਕਿ ਆਪਾਂ ਹਰੀਕੇ ਪੱਤਨ ਲਾਗੋਂ ਜੌਣਕੇ ਪਿੰਡ ਤੋਂ ਉਹਨਾਂ ਸਿਰਫਿਰਿਆਂ ਤੋਂ ਬਚਾਇਆ ਸੀਗਾ, ਕਿੱਦਾਂ ਉਹ ਪਿੰਡ ਦੇ ਵਿੱਚ ਗੱਡੀ ਲੈ ਕੇ ਭਜਾ ਰਹੇ ਸੀਗੇ। ਤੇ ਜਿਹੜੀ ਆਹ ਮਾਤਾ ਵਾ, ਇਹ ਮਾਤਾ ਨੂੰ ਆਪਾਂ ਸੰਗਮ ਸਿਨੇਮੇ ਦੇ ਬੈਕ ਸਾਈਡ ਤੋਂ ਅੰਮ੍ਰਿਤਸਰੋਂ ਲੈ ਕੇ ਆਏ ਸੀਗੇ। ਆ ਪਿਛੋਕੜ ਇਹ ਆ ਕਿ ਆ ਭੈਣ ਦੇ ਜਿਹੜਾ ਸਹੁਰਾ ਪਰਿਵਾਰ ਵਾ, ਇਹਨੂੰ ਦਿਮਾਗੀ ਅਪਸੈਟ ਹੋਣ ਦਾ ਕਰਕੇ ਇਹਦੇ ਨਾਲ ਤੋਂ ਡਿਵੋਰਸ ਲਿਆ ਸੀਗਾ। ਤੇ ਆਪਣੇ ਕੋਲ ਭੈਣਾਂ ਦੇ ਸਾਂਭ ਸੰਭਾਲ ਦੀ ਆ, ਨਹੀਂ ਤੁਹਾਨੂੰ ਪਤਾ ਫੈਸਿਲਿਟੀ ਹੈਗੀ। ਚਲੋ ਗਾਂਹ ਵਾਹਿਗੁਰੂ ਮਿਹਰ ਕਰੇ ਤੇ ਜ਼ਰੂਰ ਆ, ਸੰਗਤ ਸਪੋਰਟ ਕਰੂਗੀ ਤੇ ਜ਼ਰੂਰ ਇ- ਇੱਧਰ ਵੀ ਆਵਾਂਗੇ। ਪਰ ਫਿਰ ਵੀ ਸਾਨੂੰ ਫਿਲਹਾਲ ਆ, ਇਹ ਚੀਜ਼ ਦੀ ਫਿਰ ਵੀ ਸਾਨੂੰ ਕਮੀ ਨਹੀਂ ਅ, ਖਲਦੀ ਵੀ ਸਾਡੇ ਕੋਲ ਭੈਣਾਂ ਦੀ ਸਪੋਰਟ ਵਾਸਤੇ, ਭੈਣਾਂ ਵਾਸਤੇ ਆਸ਼ਰਮ ਨਹੀਂ ਸਾਡਾ ਬਣਿਆ। ਕਿਉਂਕਿ ਮੈਂ ਅ, ਜਦੋਂ ਵੀ ਕਵਲਜੀਤ ਵੀਰ ਜੀ ਨੂੰ ਫੋਨ ਲਾਉਂਦਾ ਕਿ ਵੀਰ ਜੀ ਸਾਡੇ ਕੋਲ ਕੋਈ ਮੈਂਟਲੀ ਅਪਸੈਟ ਭੈਣ ਵਾ, ਤੇ ਇਹਨਾਂ ਦਾ ਹਮੇਸ਼ਾ ਹੀ ਅ, ਹਾਂ ਹ- ਦੇ ਵਿੱਚ ਜਵਾਬ ਹੁੰਦਾ, ਕੋਈ ਗੱਲ ਨਹੀਂ ਛੋਟੇ ਵੀਰ ਲੈ ਆ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਹੈ ਨਾ। ਕਿਉਂਕਿ ਇਹਨਾਂ ਦਾ ਆਸ਼ਰਮ ਆ ਪਿੰਡ ਨਵਾਂ ਪਿੰਡ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਆ ਇਹ ਬੱਲੇ ਦੇ ਕੋਲ ਪੈਂਦਾ ਵਾ। ਆਸ਼ਰਮ ਦਾ ਨਾਂ ਬੇ ਆਸਰਿਆਂ ਦਾ ਆਸਰਾ ਵੈਲਫੇਅਰ ਸੁਸਾਇਟੀ, ਪਿੰਡ ਨਵਾਂ ਪਿੰਡ, ਜ਼ਿਲ੍ਹਾ ਤਰਨਤਾਰਨ। ਤੇ ਮੈਂ ਵੀਰ ਜੀ ਹੋਣਾ ਕਹਾਂਗਾ ਆ ਜ਼ਿਲ੍ਹਾ ਅੰਮ੍ਰਿਤਸਰ ਜੀ। ਤੇ ਆ ਇਹਨਾਂ ਦੇ ਫੇਸਬੁੱਕ ਪੇਜ ਦਾ ਨਾਮ ਆ, ਆ ਨਾਮ ਚੈੱਕ ਕਰ ਲਿਓ ਇਹਨਾਂ ਦਾ ਫੇਸਬੁੱਕ ਤੇ, ਇਹ ਇਹਨਾਂ ਦਾ ਪੇਜ ਵਾ ਤੇ ਜਰੂਰ ਇਹਨਾਂ ਦਾ ਸਪੋਰਟ ਕਰਿਓ।
ਮੈਂ ਚਲੋ
ਕਿਉਂਕਿ ਆ ਤੇ ਮੈਂ ਹਮੇਸ਼ਾ ਵੀਡੀਓ ਦੇ ਵਿੱਚ ਕਹਿੰਦਾ ਨਾ ਕਿ ਭਾਜੀ ਹੁਣਾਂ ਦੀ ਇੱਕ ਬਾਂਹ ਕੰਮ ਨਹੀਂ ਕਰਦੀ, ਇਹ ਖੁਦ ਵੀ ਸਰੀਰਕ ਪੱਖੋਂ ਫਿੱਟ ਨਹੀਂ ਹੈਗੇ, ਪਰ ਫਿਰ ਵੀ ਆ, ਇੱਕ ਬਾਂਹ ਨਾ ਹੋਣ ਦੇ ਬਾਵਜੂਦ ਵੀ ਆ, ਇੰਨਾ ਆ, ਸਹਾ ਬਾਹਾਂ ਦੇ ਮਤਲਬ ਕਿ ਸਹਾਰਾ ਬਣਿਆ ਵਾ, ਇੰਨਾ ਬੇਸਹਾਰਿਆਂ ਦੀਆਂ ਬਾਹਾਂ ਬਣੇ ਆ। ਆਓ ਤੁਹਾਨੂੰ ਮੈਂ ਆਸ਼ਰਮ ਵਿਖਾਉਂਦਾ ਵਾਂ। ਵੇਖੋ ਜਿਵੇਂ ਪ- ਆ, ਪ੍ਰਸ਼ਾਦੇ ਪਾਣੀ ਦੀ ਸੇਵਾ ਚੱਲ ਰਹੀ ਆ ਅੰਦਰੋਂ ਵੀ। ਮੈਂ ਤੁਹਾਡੇ ਨਾਲ ਵੀਰ ਜੀ ਹੁਣਾਂ ਨਾਲ ਚੱਲ ਕੇ ਆਸ਼ਰਮ ਤੁਹਾਨੂੰ ਵਿਖਾਉਂਦਾ ਵਾਂ, ਕਿਉਂਕਿ ਆਸ਼ਰਮ ਵਿਖਾਉਣ ਦਾ ਅ, ਮਕਸਦ ਇਹ ਆ ਕਿ ਇਹ ਵੀਰ ਜੀ ਹੁਣੀ ਸੋਸ਼ਲ ਮੀਡੀਆ ਤੇ ਬਹੁਤ ਘੱਟ ਐਕਟਿਵ ਰਹਿੰਦੇ ਆ। ਚਾਹੇ ਮੈਂ ਤੁਹਾਨੂੰ ਪੇਜ ਦੱਸ ਦਿੱਤਾ ਇਹਨਾਂ ਦਾ ਵੀਰ ਜੀ ਹੁਣਾਂ ਦਾ ਆ ਵਾ, ਪਰ ਬਹੁਤ ਘੱਟ ਐਕਟਿਵ ਰਹਿੰਦੇ ਆ ਤੇ ਇਹਨਾਂ ਨੂੰ ਤੁਹਾਡੇ ਸਹਿਯੋਗ ਦੀ, ਪਿਆਰ ਦੀ ਬਹੁਤ ਲੋੜ ਆ। ਆ ਵੇਖੋ ਕਿੰਨੇ ਭਰਾ ਵਾ।
ਇਹ ਇਹਨਾਂ ਦਾ ਵੀਰਾਂ ਦਾ ਆਸ਼ਰਮ ਆ ਇੱਥੇ, ਤੇ ਲਾਗੇ ਇਹਨਾਂ ਦੇ ਗਿੱਲ ਪਿੰਡ ਵਾ, ਉੱਥੇ ਸੈਪਰੇਟ ਆਸ਼ਰਮ ਆ, ਉਹ ਭੈਣਾਂ ਦਾ ਆਸ਼ਰਮ ਆ। ਤੇ ਆ ਵੇਖੋ ਕਿੰਨੇ ਸਰੀਰ ਆ। ਹੋਰ ਸੁਣਾਓ, ਠੀਕ ਠਾਕ ਜੀ? ਠੀਕ, ਸਤਿ ਸ਼੍ਰੀ ਅਕਾਲ।
ਠੀਕ ਹੈ ਸਾਰੇ। ਸਤਿ ਸ਼੍ਰੀ ਅਕਾਲ ਬੁਲਾਓ ਸਾਰੇ ਬੱਚੇ। Very good, very good.
ਤੇ ਕਿੱਦਾਂ ਵੀ ਜੀ ਫਿਰ ਇਹਨਾਂ ਦੀ ਸਾਂਭ ਸੰਭਾਲ ਕਿੱਦਾਂ ਕਰਦੇ ਤੁਸੀਂ?
ਇਹ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਸਾਡੀਆਂ ਹੋਰ ਵੀ ਬੜੀਆਂ ਰੂਹਾਂ, ਰੱਬੀ ਰੂਹਾਂ, ਸਾਡੇ ਵੀਰ ਨੇ ਜਿਹੜੇ ਸਾਡੀ ਹੈਲਪ ਕਰਦੇ ਨੇ, ਔਰ ਤੁਹਾਡੇ ਸਹਿਯੋਗ ਤੋਂ ਬਿਨਾਂ ਕੋਈ ਕੰਮ ਨਹੀਂ ਚੱਲ ਸਕਦਾ।
ਅੱਛਾ ਜੀ,
ਜਿੱਦਾਂ ਤੁਸੀਂ ਅਹ, ਭਾਜੀ ਬਾਰੇ ਭਾਜੀ ਨੇ ਦੱਸਿਆ ਹੋਇਆ ਵਾ ਕਿ ਹਾਲਾਤਾਂ ਨੂੰ ਕਵਰ ਕਰਦੇ ਵੇਖਦੇ ਆ ਕਿ ਬੜੇ ਹੀ ਇਹੋ ਜਿਹੀਆਂ ਰੂਹਾਂ ਵਾ, ਅਸੀਂ ਉਹਨੂੰ ਰੂਹਾਂ ਹੀ ਕਹਿ ਸਕਦੇ ਹਾਂ, ਕਿਉਂਕਿ ਬੇਸ਼ੱਕ ਉਹਨਾਂ ਦੀ ਗਲਤੀਆਂ ਸੀ ਉਹ ਬੱਚਿਆਂ ਦੀਆਂ ਦੋਵਾਂ ਦੀਆਂ, ਪਰ ਕੀ ਕਰ ਸਕਦੇ ਹਾਂ, ਸਾਨੂੰ ਰੱਬ ਨੇ ਤਲਾਸ਼ਿਆ ਇਸ ਕੰਮ ਨੂੰ ਆ ਕਿ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਕਹਿੰਦੇ ਵੀ ਇਸ ਕੰਮ ਨੂੰ ਤੁਹਾਡਾ ਸਹਿਯੋਗ, ਤੁਹਾਡਾ ਸਾਥ ਮਿਲਦਾ ਵਾ ਤੇ ਅਸੀਂ ਇਹਨਾਂ ਦੀ ਸੇਵਾ ਨਿਭਾਉਂਦੇ ਹਾਂ ਜੀ।
ਹਾਂਜੀ।
ਪਲੀਜ਼ ਇੱਕ ਨਿੱਕੀ ਜਿਹੀ ਵੀਡੀਓ ਸ਼ੇਅਰ ਕਰਨ ਨਾਲ ਤੁਹਾਡਾ ਸਿਰਫ ਇੱਕ ਉਂਗਲ ਲੱਗਦੀ ਆ ਤੇ ਇਹਨਾਂ ਦਾ ਪਰਿਵਾਰ ਮਿਲ ਜਾਂਦਾ ਵਾ। ਅਸੀਂ ਤਾਂ ਬੇਨਤੀ ਤੁਹਾਡੇ ਲਈ ਸਪੈਸ਼ਲ ਕਰਦੇ ਹਾਂ ਕਿ ਇਹਨੂੰ ਮਾੜੀ ਮਾੜੀ ਵੀਡੀਓ ਨੂੰ ਥੋੜ੍ਹਾ ਜਿਹਾ ਵਧਾਉਣ ਕਰਕੇ ਇਹਨਾਂ ਬੱਚਿਆਂ ਦਾ ਪਰਿਵਾਰ ਮਿਲ ਜਾਵੇ, ਇਹ ਤੋਂ ਵੱਡੀ ਖੁਸ਼ੀ ਨਹੀਂ, ਕਿਉਂਕਿ ਕਹਿੰਦੇ ਨੇ ਕਿ ਜਦੋਂ ਇੱਕ ਪਲ ਲਈ ਸਾਡਾ ਬੱਚਾ ਅੱਖਾਂ ਤੋਂ ਦੂਰ ਹੋ ਜਾਂਦਾ ਨਾ, ਸਾਨੂੰ ਟੈਨਸ਼ਨ ਪੈ ਜਾਂਦੀ ਹੈ। ਤੇ ਯਾਰ ਇਹ ਤੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਵਿਚਾਰੇ ਰੋਡਾਂ ਤੇ ਆ, ਕਿੰਨਾ ਹਾਲਾਤ ਮਾੜੇ ਦੇ ਵਿਚਾਰੇ ਤੁਰੇ ਫਿਰਦੇ ਨੇ। ਤੁਹਾਡਾ ਸਾਥ ਦੀ ਬੜੀ ਲੋੜ ਹੀ ਹੈ, ਸਿਰਫ ਇੱਕ ਗੁੱਠੇ ਦੀ।
ਮੈਂ ਵੀਰ ਜੀ ਇੱਕ ਤੁਹਾਨੂੰ ਕੁਐਸਚਨ ਪੁੱਛਣਾ ਚਾਹੁੰਦਾ ਵਾਂ, ਮੇਰੀ ਇੰਨੀ ਔਕਾਤ ਤਾਂ ਨਹੀਂ ਹੈਗੀ ਪਰ ਤੁਹਾਨੂੰ ਕੁਐਸਚਨ ਕਰਾਂ।
ਹਾਂਜੀ ਹਾਂਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਰ ਚਲੋ ਅਸੀਂ ਤੇ ਇੱਕ ਵੀਡੀਓ ਬਣਾ ਕੇ ਪਾ ਦਈਦੀ ਆ ਸੋਸ਼ਲ ਮੀਡੀਆ ਤੇ, ਚਲੋ ਸੰਗਤ ਕਾਫੀ ਜੁੜੀ ਆ, ਚਲ ਉਹਨਾਂ ਦੇ ਨਾਲ ਇਹਨਾਂ ਪਿਆਰਿਆਂ ਦੀ ਭਗਤਾਂ ਦੀ ਹੈਲਪ ਹੁੰਦੀ ਰਹਿੰਦੀ ਆ, ਰਾਸ਼ਨ ਦੀ ਸੇਵਾ ਕੋਈ ਕਰ ਦਿੰਦਾ, ਕੋਈ ਕੱਪੜਿਆਂ ਦੀ, ਕੋਈ ਜਾਂ ਕਿਸੇ ਪ੍ਰਕਾਰ ਦੀ। ਆਪ ਜੀ ਤੇ ਵੀਡੀਓ ਵੀ ਬਹੁਤ ਘੱਟ ਪਾਉਂਦੇ ਆ, ਤੇ ਫਿਰ ਐਦਾਂ ਇੰਨੇ ਪਿਆਰਿਆਂ ਦਾ ਕਿੱਦਾਂ ਸਾਂਭ ਸੰਭਾਲ ਦਾ ਪ੍ਰਬੰਧ ਹੁੰਦਾ?
ਦੇਖੋ ਜੀ, ਇਹ ਸਾਰਿਆਂ ਨੇ ਭਗਤ ਪੂਰਨ ਸਿੰਘ ਦੀ ਵੀਡੀਓ ਵੇਖੀ ਹੋਈ ਹੈ, ਹਨਾ? ਤੋ ਉਹ 'ਚ ਇੱਕ ਤੁਸੀਂ ਸਾਰਿਆਂ ਨੇ ਕਲਿੱਪ ਦੇਖਿਆ ਨਾ, ਕਹਿੰਦਾ ਕਿ ਬਾਬਾ ਜੀ ਆਟਾ ਮੁੱਕ ਗਿਆ, ਤੇ ਕਹਿੰਦਾ ਜੀ ਆਟਾ ਮੁੱਕ ਗਿਆ ਤੇ ਚੱਕ ਲਾ ਟਾਲਾ, ਫਿਰ ਕਿਹੜੇ ਕੰਮਾਂ 'ਚ ਪਿਆ ਹਨਾ? ਫਿਰ ਸਾਨੂੰ ਵੀ ਉਹ ਡਿਊਟੀ ਲਾਈ ਹੈ ਜੀ, ਅਸੀਂ ਵੀ ਦਰ ਦਰ ਮੰਗਣ ਚੱਲ ਜੀਦਾ ਵਾ, ਹਰ ਪਿੰਡ ਜਾਈਦਾ ਵਾ, ਮੰਗ ਕੇ ਲਿਆਈਦਾ ਵਾ, ਮੰਗ ਕੇ ਸਾਨੂੰ ਆਟਾ ਨਹੀਂ ਮੁੱਕਦਾ ਸਾਡੇ ਬੱਚਿਆਂ ਵਾਸਤੇ, ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਕਿਸੇ।
ਵਾਹਿਗੁਰੂ
ਚਲੋ ਜਿੰਨੀ ਵੀ ਡੋਨੇਸ਼ਨ ਆਉਂਦੀ ਹੈ, ਪਰ ਆਉਂਦੀ ਬੜੀ ਹੀ ਨਿੱਘੀ ਆਉਂਦੀ ਹੈ ਕਿ ਸਾਨੂੰ ਬੱਚਿਆਂ ਨੂੰ ਮੁਸ਼ਕਲ ਨਹੀਂ। ਅੱਜ ਤੱਕ ਮੇਰਾ ਕੋਈ ਬੱਚਾ ਭੁੱਖਾ ਨਹੀਂ ਸੁੱਤਾ, ਠੀਕ ਹੈ ਨਾ ਜੀ?
ਵਾਹਿਗੁਰੂ।
ਤੇ ਜੇ ਆਹੀ ਬਾਪੂ ਦੀ ਵੀਡੀਓ ਵੇਖ ਕੇ ਵੀ ਨਾ ਸਿੱਖਿਆ ਤੇ ਫਿਰ ਕੀ ਫਾਇਦਾ? ਕਿਵੇਂ ਗਲਤ ਕਹਿ ਰਿਹਾ?
ਅੱਜ ਕੱਲ੍ਹ ਜਿਵੇਂ ਕਲਯੁੱਗ ਆ ਹਨਾ, ਆ ਜਿੱਦਾਂ ਜਿੰਨੇ ਕਿੰਨੇ ਮੂੰਹ ਹੁੰਦੇ ਉਨੀਆਂ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ, ਸਹੀ ਗੱਲ।
ਕਦੀ ਇੱਦਾਂ ਵੀ ਹੋਇਆ ਜਦੋਂ ਕਿਸੇ ਦੇ ਘਰ ਜਾਓ ਤੇ ਉਹ ਅੱਗੋਂ ਤੁਹਾਨੂੰ ਸੇਵਾ ਦੇਣ ਦੀ ਬਜਾਏ?
ਇਹ ਇੱਕ ਵਾਰੀ ਨਹੀਂ ਹੋਇਆ, ਬੜੀ ਵਾਰੀ ਹੋਇਆ। ਉਹ ਕਹਿੰਦੇ ਕਿ ਤੁਹਾਡਾ ਇੰਚਾਰਜ ਕੌਣ ਹੈ ਜੀ? ਮੈਂ ਦਾਸ ਆਪ ਹੀ ਹਾਂ ਜੀ।
ਹਾਂਜੀ, ਅੱਛਾ।
ਤੂੰ ਆਪਣੇ ਘਰੋਂ ਕੀ ਪਾਇਆ? ਕਹਿੰਦੇ। ਮੈਂ ਜੀ ਹੁਣ ਤੁਹਾਨੂੰ ਕੀ ਦੱਸਾਂ ਮੈਂ ਕੀ ਪਾ ਬੈਠਾ। ਸਾਡਾ ਇੱਕ ਇੱਕ ਪਲ ਹੀ ਇਹਨਾਂ ਦਾ, ਤਾਂ ਅਸੀਂ ਕੀ ਦਈਏ? ਅਸੀਂ ਦੇ ਹੀ ਨਹੀਂ ਸਕਦੇ ਕੁਝ। ਤੇ ਸਭ ਤੋਂ ਅੱਜ ਕੱਲ੍ਹ ਕਿਸੇ ਨੂੰ ਵੀ ਨਹੀਂ ਕਹੋ ਦਸ ਮਿੰਟ ਆ ਚੱਲੀਏ ਕਿਤੇ ਕੰਮ ਜਾਣਾ, ਉਹ ਕਹਿੰਦਾ ਵੀਰੇ ਮੈਂ ਵਿਹਲਾ ਨਹੀਂ ਹੈਗਾ। ਬਸ ਇਹੋ ਚੀਜ਼ ਅਸੀਂ ਦਿੱਤੀ ਜੀ ਇਹਨਾਂ ਨੂੰ, ਹੋਰ ਸਾਡੇ ਕੋਲ ਕੋਈ ਨਹੀਂ ਦੇਣ ਯੋਗ ਜੀ।
ਉਹ ਜਿਵੇਂ ਕਿ ਆ ਸੰਤਾਂ ਦਾ ਇੱਕ ਬਚਨ ਵੀ ਹੈਗਾ ਨਾ ਕਿ ਮੰਗਣਾ ਸਭ ਤੋਂ ਔਖਾ, ਆਪਣੇ ਆਪ ਨੂੰ ਮਾਰ ਕੇ ਮੰਗਣਾ ਪੈਂਦਾ।
ਬਹੁਤ ਬਹੁਤ ਭੁੱਖਾ ਭਾਈ।
ਠੀਕ ਹੈ ਜੀ, ਪਤਾ ਨਹੀਂ ਹੁੰਦਾ ਵੀ ਜਿਹਦਾ ਅਸੀਂ ਦਰ ਖਟਕਾਇਆ ਵਾ ਉਹਨੇ ਕਿਹੜੇ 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 ਮੂੰਹ ਬੋਲਣਾ।
ਕਿਹੜੇ ਮੂੰਹੋਂ ਬੋਲਣਾ, ਕਿਹੜੇ ਮੂੰਹ ਬੋਲਣਾ? ਮੂੰਹ ਚੱਕ ਕੇ ਆ ਗਏ ਜੇ ਵੀ ਹੈ ਤੇ ਅੱਗੋਂ ਹੋਰ ਨਹੀਂ ਗਿਆ, ਕੋਈ ਕੰਮ ਕੁਮ ਕਰ ਲਓ ਕਿਤੇ, ਕਿਹੜੇ ਕੰਮਾਂ 'ਚ ਪਏ ਜੇ ਤੁਸੀਂ, ਆਪਣੇ ਜੇਬਾਂ ਫੁੱਲ ਕਰਨੀਆਂ ਤੁਸੀਂ ਉਹਨੂੰ ਕਹਿੰਦੇ ਆ ਕੇ ਵੇਖ ਸਹੀ ਯਾਰ।
ਹਾਂਜੀ, ਆ ਵੀਰ ਜੀ, ਜਿਵੇਂ ਮੈਨੂੰ ਮੈਂ ਤਾਂ ਚੱਲ ਐਵੇਂ ਆਖਾਂ ਕਿ ਮੈਂ ਕਦੀ ਕਿਸੇ ਦਾ ਤੇ ਐਦਾਂ ਨਹੀਂ ਗਿਆ, ਡੋਰ ਟੂ ਡੋਰ ਨਹੀਂ ਗਿਆ, ਫਿਜ਼ੀਕਲੀ ਨਹੀਂ ਗਿਆ। ਚਲੋ ਵੀਡੀਓ ਬਣਾ ਕੇ ਪਾ ਦਈਦੀ ਆ। ਵੀਡੀਓ ਦੇ ਥੱਲੇ ਕਿਤੇ ਕੋਈ ਗਲਤ ਕਮੈਂਟ ਕਰ ਦੇਣਾ, ਅਹ ਪੈਸਾ ਖਾਣ ਦਾ ਢਕਵੰਜ ਬਣਾਇਆ, ਠੱਗ ਟੋਲਾ, ਲੈ ਇੱਟ ਚੁੱਕਿਆ ਸਮਾਜ ਸੇਵੀ, ਤੇ ਉਹ ਸਿਰਫ ਕਮੈਂਟ ਪੜ੍ਹ ਕੇ ਹੀ, ਹਾਲਾਂਕਿ ਉਹ ਅ, ਅਸੀਂ ਆਪਣੇ ਘਰੇ ਬੈਠੇ ਹੁੰਦੇ ਆ, ਕਮੈਂਟ ਪੜ੍ਹ ਕੇ ਇੰਨਾ ਦੁੱਖ ਲੱਗਦਾ ਜਾਂ ਕਿ ਯਾਰ ਇੰਨਾ ਗੁੱਸਾ ਚੜਦਾ ਵਾ ਕਿ ਯਾਰ ਅ, ਇਸ ਬੰਦੇ ਨੇ ਸਾਡਾ ਕੀ ਮਾੜਾ ਵੇਖ ਲਿਆ।
ਹਾਂ
ਤੇ ਤੁਸੀਂ ਤੇ ਫਿਰ ਅਗਲੇ ਤੁਹਾਡੇ ਮੂੰਹ ਤੇ ਜਦੋਂ ਕਹਿੰਦੇ ਆ ਤੇ ਫਿਰ ਕਿੱਦਾਂ?
ਹੂੰ ਹੂੰ ਦੇਖੋ ਜੀ, ਕਹਿੰਦੇ ਕਿ ਚਾਰ ਵਾਸ ਕੀ ਕੋਠਰੀ, ਰਾਮ ਰਾਮ ਕਾ ਵਾਸ, ਜੋ ਕਰੇ ਸੋ ਪਰੇ ਤੁਮਕੋ ਖੜੇ ਉਦਾਸ।
ਵਾਹਿਗੁਰੂ।
ਜਦੋਂ ਸਤਿਗੁਰ ਨੇ ਡਿਊਟੀ ਲਾ ਦਿੱਤੀ ਆ ਤੇ ਫਿਰ ਕਹਿੰਦੇ ਨੇ ਕਿ ਜਦੋਂ ਨੱਚਣ ਲੱਗ ਪਏ ਫਿਰ ਸੰਗ ਦੀ ਹਨਾ।
ਹਾਂ,
ਜੇ ਸਤਿਗੁਰ ਨੇ ਡਿਊਟੀ ਲਾਤੀ ਆ, ਸਟੰਪ ਹੀ ਲਾ ਦੇ ਵੀ ਤੇਰਾ ਕੰਮ ਮੰਗਣਾ ਤੇ ਤੂੰ ਦੁਨੀਆ ਦੀ ਪਰਵਾਹ ਛੱਡ, ਜਦੋਂ ਮੰਗਣ ਲੱਗ ਕੇ ਫਿਰ ਰਹਿ ਕੀ ਗਿਆ ਪਿੱਛੇ।
ਸਹੀ ਗੱਲ ਹੈ। ਹੂੰ ਹਾਂ, ਸਹੀ ਗੱਲ ਹੈ।
ਬਾਬਾ ਜੀ, ਇਹ ਬੰਦਾ ਸਿੱਧੂ ਮੂਸੇਵਾਲਾ ਦਾ ਫੈਨ ਹੈ, ਗਾਉਂਦਾ ਹੈ।
ਇਹ ਸਿੱਧੂ ਮੂਸੇਵਾਲਾ ਦਾ ਫੈਨ ਜੀ, ਬੜੀਆਂ ਰੂਹਾਂ ਆਪਣੇ ਕੋਲ ਹੈਗੀਆਂ ਨੇ,
ਇਹ ਹੁਣ ਵੀਡੀਓ 'ਚ ਤਾਂ ਹੀ ਹੱਸਦਾ, ਇਹ ਗਾਉਣਾ ਇਹਨੇ।
ਅੱਛਾ,
ਇਹਨੂੰ ਦੇ ਦਿਓ ਮੌਕਾ,
ਗਾਉਂਦੇ ਵੀ ਆ, ਬੜੀਆਂ ਰੂਹਾਂ ਆਪਣੇ ਕੋਲ ਜਿਹੜੀਆਂ ਨਿੱਘੀਆਂ ਨੇ। ਤੇ ਕਦੀ ਤੁਸੀਂ ਉਹਨਾਂ ਦਾ ਇੱਕ ਪਿੱਛੇ ਸੁਣਿਆ ਸੀ ਨਾ ਚਮਕੀਲਾ,
ਇਹਨੂੰ ਦੇ ਦਿਓ ਬਾਬਾ ਜੀ ਮੌਕਾ ਮਾੜਾ ਜਿਹਾ।
ਹਾਂਜੀ,
ਸਾਡੇ ਕੋਲ ਵੀ ਇੱਕ ਚਮਕੀਲਾ ਸਾਡੇ ਪਿੰਡ ਦਾ ਵਾ ਜੀ। ਮੈਂ ਬਚਪਨ ਤੋਂ ਨਿੱਕਾ ਜਿਹਾ ਹੁੰਦਾ ਹਾਂ ਜਦੋਂ ਮੈਂ ਉਹਨੂੰ ਸੁਣਦਾ ਆਇਆ ਵਾਂ, ਤੇ ਅੱਜ ਉਹ ਪ੍ਰੋਪਰ ਸਟੇਟ ਵੀ ਸਾਂਭਦਾ ਵਾ, ਗੱਲ ਵੀ ਕਰਦਾ ਵਾ। ਤੇ ਤੁਸੀਂ ਚਮਕੀਲਾ ਜੀ, ਚਮਕੀਲੇ ਨੂੰ ਬੁਲਾਈ ਆ ਇੱਦਾਂ ਪੁੱਤ ਆ ਪੀਣ ਥੋੜੇ ਸਾਈਡ ਤੇ ਕਰ ਚਮਕੀਲੇ ਦਾ। ਇਹ ਜੀ ਸਾਡੇ ਪਿੰਡ ਦਾ ਵਾ ਜੀ, ਇੱਥੇ ਪੁੱਤ, ਇਹ ਨਹੀਂ ਸਾਡੇ ਵੱਲੇ ਪਿੰਡ ਦਾ ਚਮਕੀਲੇ ਗਾਂ ਆਇਆ ਮੇਰਾ ਪੁੱਤ।
ਆ ਜਾ ਇੱਧਰ ਆ ਜਾ। ਅੱਛਾ, ਇੱਥੋਂ ਦੇ ਹੀ ਆ, ਪਿੰਡ ਦਾ ਹੀ ਆ? ਅੱਛਾ, ਵੱਲੇ ਪਿੰਡ ਦਾ। ਇਹ ਪਰਿਵਾਰ ਇਹਨਾਂ ਦਾ?
ਇਹ ਪਰਿਵਾਰ 'ਚ ਜੀ ਚਾਰ ਪੰਜ ਭਰਾ ਸੀ, ਜਿਹਨੇ ਦੋ ਭਰਾ ਇੱਥੇ ਨੇ, ਬਾਕੀ ਸਾਰੇ ਡੈਥ ਚੁੱਕੇ।
ਅੱਛਾ,
ਆਇਆ ਮੇਰੇ ਚਮਕੀਲਾ ਸ਼ੇਰ।
ਹਾਂਜੀ।
ਇਹ ਜੀ ਸਾਡੇ ਪਿੰਡ ਦਾ ਜੀ, ਅਸੀਂ ਬਚਪਨ ਤੋਂ ਇਹਨੂੰ ਵੇਂਹਦੇ ਆਏ ਮੈਂਟਲੀ ਹਾਲਤ ਵਿੱਚ। ਅੱਜ ਇਹ ਮੇਰਾ ਸ਼ੇਰ ਪੂਰਾ ਠੀਕ ਆ। ਤੁਸੀਂ ਇਹਨਾਂ ਦੋ ਗੱਲਾਂ ਨੋਟ ਕਰੋ, ਮੈਂਟਲੀ ਹੈ ਕਿ ਨਹੀਂ, ਤੁਸੀਂ ਜੱਜ ਕਰੋਗੇ। ਆਪਾਂ ਉਹ ਘਰ ਵਾਲੀ ਜਗ੍ਹਾ ਵੇਚ ਦੇ ਕਿ ਰੱਖਣੀ ਤੂੰ?
ਕੌਲ ਰੱਖਣੀ ਆ।
ਵੇਚਣੀ ਨਹੀਂ ਆ।
ਨਹੀਂ,
ਉਹ ਦੂਜਾ ਭਰਾ ਕਹਿੰਦਾ ਵੇਚ ਦਈਏ,
ਉਹਨੂੰ ਰਹਿਣ ਦੇ ਤੂੰ।
ਤੂੰ ਰੱਖਣੀ ਆ ਨਾ।
ਆਹੋ।
ਬਾਬਾ ਕਹਿੰਦਾ ਪੰਜ ਰੁਪਏ ਦੇਣੇ ਹੁਣੇ, ਸਾਈਨ ਕਰ, ਕੰਮ ਨਿਬੇੜ, ਅੰਗੂਠਾ ਲਾ ਦਈਏ।
ਨਹੀਂ ਤੂੰ
ਭਾਈ ਦੱਸੋ, ਅਸੀਂ ਇੰਨੇ ਬੱਚੇ ਨੂੰ ਇੰਨਾ ਰਿਫਰੈਸ਼ਿੰਗ ਕਰਤਾ ਕਿ ਕੋਈ ਹਿੰਮਤ ਨਹੀਂ ਕਿ ਇਹਨਾਂ ਦਾ ਅੰਗੂਠਾ ਵੀ ਲਵਾ ਜਾਵੇ। ਇਹਨਾਂ ਦੀ ਜਗ੍ਹਾ ਹੈਗੀ ਆ ਜੀ ਵੱਲੇ ਪਿੰਡ ਵਿੱਚ
ਮੈਂ ਪੈਸੇ ਦਵਾਂ ਬਾਬੂ? ਵਾਧੂ ਪੈਸੇ ਦਊਂਗਾ, ਵੇਖ ਲਾ।
ਪੈਸਿਆਂ ਦੀ ਨਹੀਂ ਗੱਲ ਕੋਈ,
ਹੈ।
ਓਏ ਪਤਾ ਕੀ ਆ, ਪੈਸੇ ਮਿਲ ਜਾਣਗੇ।
ਪੈਸੇ ਆਉਂਦੇ ਜਾਂਦੇ ਰਹਿੰਦੇ ਆ, ਪੈਸਿਆਂ ਦੀ ਨਹੀਂ ਗੱਲ, ਭੁੱਖ ਨਹੀਂ ਹੈਗੀ ਆਪਣੇ ਮਨ 'ਚ।
ਦੇਖ ਤੁਸੀਂ ਦੇਖ ਲਿਆ ਜੀ, ਇਹ ਬੱਚਾ ਇੱਥੇ ਰੱਖ, ਇਹ ਵੱਲੇ ਵਾਲਾ ਮੁੰਡਾ ਪ੍ਰੋਪਰ ਠੀਕ ਹੈ ਜੀ।
ਧੰਨ ਗੁਰਾਂ ਵੇਲਾ, ਵਾਹਿਗੁਰੂ।
ਅੱਜ ਸਤਿਗੁਰੂ ਜੀ, ਤੁਸੀਂ ਇਹ ਇਹ ਚਮਕੀਲਾ ਤੁਸੀਂ ਉੱਦਾਂ ਸੁਣਿਆ, ਤੁਸੀਂ ਸਾਡੇ ਬੱਚੇ ਦਾ ਸੁਣਿਆ ਚਮਕੀਲਾ, ਇਹਦੇ ਗਾਣਾ ਸੁਣਾ ਕੋਈ
ਹਾਂ,
ਸੁਣਾ ਦੇ ਕੋਈ।
ਗੱਲ ਸੁਣ ਵੇ ਤੂੰ ਦੁਲਿਆ ਕਾਹਤੋਂ ਫੜਾਂ ਮਾਰਦਾ ਭੁੱਲਿਆ, ਤੇਰੀ ਖੇਤੀ ਵੇਖ ਲਈ, ਇੰਜਣ ਲੈਣ ਦੇ ਮਾਰੇ ਨੇ ਬੋਤੀ ਵੀ ਵੇਚ ਲਈ।
ਰਹਿ ਦੇ, ਰਹਿ ਦੇ। ਕਿੱਦਾਂ ਕਿੱਦਾਂ ਦੁਬਾਰਾ ਬੋਲੀ?
ਇੰਜਣ ਲੈਣ ਦੇ ਮਾਰੇ ਨੇ ਬੋਤੀ ਵੀ ਵੇਚ ਲਈ।
ਦੁ- ਆ ਇਹਨੂੰ ਸਾਈਡ ਦੇ।
ਗੱਲ ਸੁਣ ਵੇ ਤੂੰ ਲੁਲਿਆ ਕਾਹਤੋਂ ਫੜਾਂ ਮਾਰਦਾ ਭੁੱਲਿਆ, ਗੱਲ ਸੁਣ ਵੇ ਤੂੰ ਲੁਲਿਆ ਕਾਹਤੋਂ ਫੜਾਂ ਮਾਰਦਾ ਭੁੱਲਿਆ, ਤੇਰੀ ਖੇਤੀ ਵੇਖ ਲਈ, ਇੰਜਣ ਲੈਣ ਦੇ ਮਾਰੇ ਨੇ ਬੋਤੀ ਵੀ ਵੇਚ ਲਈ।
ਤੇ ਇੱਕ ਹੋਰ, ਅੱਛਾ ਇੱਕ ਹੋਰ ਗਰਮ ਜਿਹਾ ਕੋਈ ਹੋ ਜੀ,
ਇੰਜਣ ਲੈਣ ਦੇ ਮਾਰੇ ਨੇ ਬੋਤੀ ਵੀ ਵੇਚ ਲਈ।
ਇੱਕ ਹੋਰ
ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਟੰਨ। ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੇ ਤੂੰ ਕਿੱਥੇ ਨਾ ਆਇਓ ਕੰਮ। ਹਕੇ ਸਾਹਿਬਾਂ ਕਿਹੜੀ ਪਦਮਣੀ ਜਿਹੜੀ ਰੰਨਾਂ ਵਿੱਚੋਂ ਰੰਨ।
ਵਾਹਿਗੁਰੂ
ਵੇ ਤੂੰ ਨਾ ਜਾ ਸਾਹਿਬਾਂ ਵੱਲ ਨੂੰ, ਬੱਕੀ ਮੋੜ ਤਬੇਲੇ ਬੰਨ। ਮੇਰੀ ਬੱਕੀ ਕੋ ਡਰਨ ਫਰਿਸ਼ਤੇ, ਜੱਟ ਮਿਰਜੇ ਕੋ ਡਰੇ ਖੁਦਾ।
ਵਾਹਿਗੁਰੂ ਵਾਹਿਗੁਰੂ। ਇਹ ਜੀ ਦੇਖੋ ਜੀ, ਇਹ ਆਪਣੀਆਂ ਰੂਹਾਂ ਮਿੱਠੀਆਂ ਨੇ, ਬਟ ਸੰਸਾਰ ਤੋਂ ਥੋੜਾ ਟੁੱਟ ਗਈਆਂ ਨੇ।
ਕਿਆ ਬਾਤ ਆ, ਸਹੀ ਗੱਲ ਹੈ।
ਸਾਡੇ ਸਾਰੇ ਪਿੰਡ ਵਿੱਚ ਜਦੋਂ ਨੇ ਨਿਕਲਾ ਚੁੱਪ ਲਿਆ ਇੱਧਰ ਆ ਕੀ ਸੁਣਾ ਦੇ ਕੁਝ ਨਿਕਲਾ ਲਓ, ਪਰ ਇੱਕ ਸ਼ਰਤ ਜੀ, ਇੱਕ ਕੱਪ ਚਾਹ ਦਾ ਹੋ ਜਾਵੇ।
ਮੈਂ ਨਾ ਸਿਕੰਦਰ ਤੈਨੂੰ ਇੱਕ ਸਵਾਲ ਕਰਨ ਲੱਗਾ, ਮੈਂਟਲੀ ਅਪਸੈਟ ਕੌਣ ਵਾ, ਇਹ ਜਾਂ ਮੈਂ? ਕੌਣ ਆ? ਆਪਾਂ ਨਾ।
ਆਪਾਂ ਹੀ ਆ ਨਾ ਜੇ ਦਿਖਾ ਰਿਹਾ ਆਪਾਂ ਇਹਨਾਂ ਨੂੰ ਕਾਰਨ ਇੱਕ ਇਹਨਾਂ ਦੇ ਲਾਲਚ ਨਹੀਂ ਕੋਈ ਰਹਿ ਮੁੱਕ ਗਿਆ ਲਾਲਚ।
ਕਾਰਨ ਕਾਰਨ ਕੀ ਆ? ਕਿਉਂਕਿ ਕਿਉਂਕਿ ਹਾਂ ਕਿਉਂਕਿ ਆਪਾਂ ਕਹਿੰਦੇ ਆ ਇਹ ਮੰਦਬੁੱਧੀ ਆ।
ਹੂੰ
ਮੰਦਬੁੱਧੀ ਜੇ ਗੁਰਬਾਣੀ ਸੁਣੀਏ ਤੇ ਮੰਦਬੁੱਧੀ ਇਹ ਨਹੀਂ ਹੈ, ਗੁਰ- ਅ, ਮੰਦਬੁੱਧੀ ਆਪਾਂ ਵਾ, ਕਿਉਂਕਿ ਗੁਰਬਾਣੀ ਕਹਿੰਦੀ ਆ ਈਰਖਾ ਨਾ ਕਰੋ, ਤੇ ਆਪਾਂ ਆਪਾਂ ਅਗਲੇ ਵੱਲ ਵੇਖ ਕੇ ਜਰਦੇ ਨਹੀਂ ਆ।
ਹੂੰ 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 ਹਾਂ, ਸੌ ਪਰਸੈਂਟ ਜੀ, ਸੌ ਪਰਸੈਂਟ,
ਜੀ ਕਹਿੰਦਾ ਵੀ ਜਾਂ ਅਗਲੇ ਨੂੰ ਮਾਰਦੇ ਜਾਂ ਆਪ ਆਪ ਮਰ ਜੇ, ਇੰਨੀ ਈਰਖਾ ਪਾਲੀ ਫਿਰਦੇ ਆ।
ਸੌ ਸੌ ਪਰਸੈਂਟ, ਸੌ ਪਰਸੈਂਟ।
ਆਪਾਂ ਦੁਖੀ ਕਿਉਂ ਆ? ਵੀ ਗੁਆਂਢੀ ਕਿਉਂ ਸੁਖੀ ਆ?
ਹੂੰ ਬਸ ਗੱਲ ਪੁਆਇੰਟ।
ਠੀਕ ਹੈ ਜੀ, ਆਪਾਂ ਦੁਖੀ ਇਸ ਕਰਕੇ ਆ ਕਿ ਗੁਆਂਢੀ ਕਿਉਂ ਸੁਖੀ ਆ। ਉਸ ਤੋਂ ਬਾਅਦ ਆਪਾਂ ਅ, ਆਪਾਂ ਨੂੰ ਮਤਲਬ ਕਿ ਹੰਕਾਰ ਵਾ, ਠੀਕ ਹੈ ਜੀ, ਮੈਂ ਐ ਆ, ਮੈਂ ਐ ਆ, ਮੈਂ ਐ ਆ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ। ਮੈਂ
ਇਹਨਾਂ ਨੂੰ ਕੋਈ ਹੰਕਾਰ ਨਹੀਂ, ਕੋਈ ਇਹ ਨਿੰਦਿਆ ਚੁਗਲੀ ਕਰਦੇ ਕਿਸੇ ਦੀ?
ਨਾ ਜੀ ਨਾ, ਤੁਸੀਂ ਚੈੱਕ ਕਰ ਲਿਆ, ਤੁਸੀਂ ਪੈਸੇ ਦੀ ਡਿਮਾਂਡ ਕੀਤੀ ਇਹਦੇ ਗਾੜੀ, ਉਹਦੇ ਮਨ 'ਚ ਕੀ ਹੈ?
ਹਾਂ ਹਾਂ,
ਕਹਿੰਦਾ ਪੈਸਿਆਂ ਦੀ ਕਮੀ ਨਹੀਂ ਹੈ ਮੈਨੂੰ, ਇਹ ਸਾਰੇ ਡਾਊਨ ਹੋ ਗਏ ਸਾਰੇ।
ਕੋਈ ਲਾਲਚ ਨਹੀਂ ਆ, ਕੋਈ ਇਹਨਾਂ ਨੂੰ ਨਿੰਦਿਆ ਚੁਗਲੀ ਨਹੀਂ ਆ।
ਨਹੀਂ
ਆਪਾਂ ਹੁਣੇ ਪੰਜ ਮਿੰਟ ਨਹੀਂ ਆਪਾਂ ਨੂੰ ਵਿਹਲੇ ਮਿਲਦੇ, ਆਪਾਂ ਬਸ ਉਹ ਐ ਆ ਤੇ ਉਹ ਐ।
ਆ ਇਦਾਂ ਆ
ਇੱਥੋਂ ਤੱਕ ਕਿ ਜਿਹੜੇ ਅ, ਆਪਾਂ ਸਮਾਜ ਸੇਵੀ ਹੈ ਨਾ, ਆਪਾਂ ਵੀ ਬਹੁਤ ਅ, ਦੂਜੇ ਸਮਾਜ ਸੇਵੀ ਨੇ
ਹਾਂ, ਮੈਨੂੰ ਆਂਦਾ ਜੱਟ ਦੀ ਮੁੱਛ ਬੜੀ,
ਸੌ ਪਰਸੈਂਟ, ਸੌ ਪਰਸੈਂਟ
ਬੁਰਾਈਆਂ ਕਰੀ ਜਾਂਦੇ ਆ। ਯਾਰ ਮੈਂ ਹੀ ਬਸ ਸਮਾਜ ਸੇਵੀ ਆ, ਦੂਜਾ ਤੇ ਬਸ
ਜੱਟ ਮੁੱਛ ਬੜੀ ਓ ਵੱਡੀ,
ਦੂਜੇ ਦੇ ਐਵੇਂ ਹੀ ਆ।
ਐਵੇਂ ਹੀ, ਦੂਜਾ ਤੇ ਇੱਕ ਖਾਣ ਦਾ ਢਕਵਾਂਜਾ,
ਚਾਹੇ ਜਾਨੀ
ਸੌ ਪਰਸੈਂਟ ਇਹ ਗੱਲ ਇਹ ਕਹਿੰਦੇ ਜੀ, ਕਹਿੰਦੇ ਆਪਾਂ ਭਾਈ ਦੀ ਗੱਲ ਬਹੁਤ ਸੱਚੀ ਹੈਗੀ ਆ।
ਸਾਰੇ ਕਹਿੰਦੇ ਆ ਹਨਾ। ਫਿਰ ਹਾਂ, ਫਿਰ ਇਹ ਦੱਸੋ ਹਨਾ, ਇਹਨਾਂ ਦਾ ਦੂਜਾ ਰੱਬ ਤੁਹਾਡਾ ਭਲਾ ਕਰੇ, ਇਹਨਾਂ ਕਿਸੇ ਬਾਰੇ ਮਾੜਾ ਨਹੀਂ ਸੋਚਣਾ। ਆਪਾਂ ਹਮੇਸ਼ਾ ਹੀ ਸੋਚੀ ਜਾਂਦੇ ਵੀ ਅਗਲੇ ਦਾ ਕਿੱਦਾਂ ਮਾੜਾ ਕਰਦੇ, ਕਿੱਦਾਂ ਮਾੜਾ ਕਰਦੇ। ਫਿਰ ਆਪਣੇ 'ਚ ਅ, ਕਿੰਨਾ ਮੋਹ, ਦੂਜਾ ਕਿੰਨਾ ਕਾਮ ਦੀ ਕਿੰਨੀ ਲਾਲਸਾ,
ਉਹਦਾ ਆਂਦਾ ਮੈਨੂੰ ਗੋਨੇ ਵਾਲੇ।
ਬਹੁਤ ਬਹੁਤ ਕਾਮ ਕ੍ਰੋਧ
ਠੀਕ ਹੈ ਜੀ।
ਹਾਂਜੀ,
ਲੋਭ ਮੋਹ ਇਹ ਸਾਰੇ ਸਾਰੇ ਪੰਜੇ ਪੁੱਤ ਆਪਣੇ ਹਾਂ ਆਪਣੇ
ਇਹ ਸਾਰੇ ਜਿਹੜੇ ਪੰਜੇ ਭੂਤ ਵਾ ਆਪਣੇ 'ਚ ਹੈਗੇ, ਇਹਨਾਂ 'ਚ ਕਿਹੜਾ ਭੂਤ ਹੈ ਦੱਸੋ?
ਘਰੇ ਬੜਾ ਸੁਣਦਾ ਸੀ ਪਿਆਰ।
ਫਿਰ ਕੌਣ ਇਹ ਇਹ ਦ- ਗੁਰਬਾਣੀ ਦੇ ਅਕੋਰਡਿੰਗ ਕੌਣ ਮਾ- ਦੂਜਾ ਸਹੀ ਆ?
ਕੌਮ। ਹਾਂ, ਆਹੋ, ਮੈਂ ਕਹਿੰਦਾ ਉਹ ਤਾਂ ਆਪਣਾ ਕੰਮ ਕਰੀ ਜਾਂਦੇ ਆ, ਜੋ ਕੰਮ ਕਰਨਾ ਉਹ ਕਰੀ ਜਾਂਦੇ।
ਮੰਦਬੁੱਧੀ ਇਹ ਹੈ ਕਿ ਆਪਾਂ ਹੂੰ ਉਹ ਤਾਂ ਕਲੀਅਰ ਆ।
ਆਪਾਂ ਨਹੀਂ ਕਰ ਰਹੇ, ਆਪਾਂ ਕਿੰਨੇ ਉਲਝੇ ਹੋਏ ਪਏ ਹਾਂ, ਬਹੁਤ ਜ਼ਿਆਦਾ ਉਲਝੇ ਪਏ ਹਾਂ ਸਾਡੇ।
ਹਾਂ, ਮੰਦਬੁੱਧੀ ਵੀਰੇ ਇਹ ਨਹੀਂ ਆ, ਮੰਦਬੁੱਧੀ ਆਪਾਂ ਵਾਂ। ਗੁਰਬਾਣੀ ਦੇ ਅਕੋਰਡਿੰਗ ਇਹ ਪੂਰੇ ਇਮਾਨਦਾਰ ਆ।
ਹੂੰ ਲਓ ਜੀ, ਸਾਡਾ ਇੱਕ
ਹਾਂਜੀ,
ਸੁਣਾ ਦੇ ਇਹਨੂੰ ਵੀ, ਇਹ ਬੜੇ ਚਿਰ ਦਾ ਕਹਿੰਦਾ ਮੈਂ ਵੀ ਸੁਣਾਉਣਾ,
ਸਾਡਾ ਸਿੱਧੂ ਮੂਸੇਵਾਲਾ, ਤੁਸੀਂ ਬਹੁਤ ਸੁਣੇ ਨੇ, ਸਾਡਾ ਸਿੱਧੂ
ਕਿਹੜਾ ਗਾਣਾ ਸੁਣਾਉਣਾ?
ਚੱਲ ਸੁਣਾ ਦੇ।
ਮੂਸੇਵਾਲਾ ਸੁਣਾ ਦੇ।
ਆ ਦੁਨੀਆ ਦੇਖ ਦੇਖ ਦੇ ਚਾਤੀ, ਆ ਜੱਟ ਦੀ ਮੁੱਛ ਵੜ ਗਈ ਵਾਦੀ, ਹੋ ਜਾਹੇ ਜਾਨੀ ਚਾਤੇ ਚਾਤਰੇ ਉੱਠਦੇ ਛੋਲੇ ਨੀ ਬੰਬੀਹਾ ਬੋਲੇ।
ਹਾਂ
ਉਹ ਮੇਦਨ ਨਾ ਦੇ ਸਨਾਨੀ, ਉਹ ਸੋਦਾ ਮੇਦਨ ਨਾ ਦੇ ਸਨਾਨੀ, ਕਹਾਣੀ ਆਪਣੇ ਰੱਖਦਾ ਓਲੇ ਨੀ ਬੰਬੀਹਾ ਬੋਲੇ।
ਹੂੰ ਹੂੰ
ਉਹ ਜੱਟ ਬੜ- ਬੜੀ ਦੀ ਲੱਤ ਟੁੱਟ ਗਈ ਬੜੀ ਦੀ, ਜਿੱਥੇ ਥੱਕ ਜਾਂਦਾ ਆ।
ਇੱਥੇ ਰੱਖ।
ਹੋ ਬੰਬੀਹਾ ਬੋਲੇ ਦੁਨੀਆ ਨੇ ਤੇ ਦੁਨੀਆ ਦੂ ਦੂ ਦਾ ਦਾ ਦਾੜਾ ਨੀ।
ਵਾਹਿਗੁਰੂ।
ਉਹ ਦਿਨ ਪਤਲਾ ਉਹ ਦਿਨਾਂ ਤੋਂ ਪਤਲਾ, ਕਿਹਨੂੰ ਕਹਿੰਦੇ ਨੱਤ ਨਹੀਂ ਆਣਾ ਨੀ, ਚੋਤਾ ਜਾਤੀ ਵੱਤਦਾ ਜੋਟਦਾ ਪੱਟੀ ਵਿੱਚੋਂ ਉੱਤਦਾ ਦੋਈ ਦੋਤੀ ਹੱਥ ਦੇ ਪੁੱਤ ਦਾ ਨੀ
ਆਏ ਹਾਏ। ਵੇ ਪੁੱਤ ਦਾ ਨੀ ਬੰਬੀਹਾ
ਨਹੀਂ ਵੀ ਆ ਬੋਲੇ।
ਬੰਬੀਹਾ ਬੋਲੇ।
ਬੋਲੇ।
ਇਹ ਜੀ ਸਾਡਾ ਬਹੁਤ ਹੀ ਨਿੱਘੀ ਰੂਹ ਹੈ।
ਭਗਤ ਨਾ।
ਇੱਥੇ ਵੀ ਚਲੋ ਇੱਕ ਕੇਸ ਚੱਲ ਰਿਹਾ ਸੀ ਬੱਚੇ ਤੇ, ਪਰਿਵਾਰ ਦੇ ਬੜੇ ਹਾਲਾਤ ਮਾੜੇ ਸੀ, ਫਿਰ ਇਹਨਾਂ ਨੇ ਸਾਡੇ ਕੋਲ ਐਡਮਿਟ ਕਰਵਾਤਾ ਨੂੰ।
ਅੱਛਾ। ਅੱਛਾ ਜੀ।
ਇਹਨੂੰ ਆਏ ਸੀ ਪ੍ਰਸ਼ਾਸਨ ਲੈਣ ਤਾਂ ਸੀਗਾ ਜੀ ਵਿਚਾਰਾ ਮੈਂਟਲੀ ਹੈਗਾ। ਚਲੋ ਕੇਸ ਚੱਲ ਰਿਹਾ ਇੱਥੇ, ਇਹਦੇ ਫੈਮਿਲੀ ਨੇ ਕੇਸ ਕੀਤਾ ਜੇ, ਇਹਦੀ ਭਾਬੀ ਇਹਦੇ ਭਾਬੀ ਤੇ ਕੁਝ ਇਹਨਾਂ ਨੇ ਮਾਰ ਕੁੱਟ ਹੋਈ ਸੀ ਤੇ ਉਹਦੇ ਕਰਕੇ ਇਹਨਾਂ ਨੇ ਭਾਬੀ ਨੇ ਕੇਸ ਕਰਵਾਤਾ ਇੱਥੇ ਤੇ ਅਪਸੈਟ ਹੈ ਥੋੜ੍ਹਾ ਜਿਹਾ ਹੈ।
ਇਹਦੀ ਤੇ ਕਾਹਦਾ ਕੇਸ ਹੈ? ਤੇ ਦਿਮਾਗੀ ਵਿਚਾਰਾ ਅਪਸੈਟ ਹੈ ਨਾ।
ਬਾਕੀ ਉਹਦੇ ਰੰਗ ਨੇ ਜੀ।
ਕਿਹੜਾ ਪਿੰਡ ਹੈ ਵੀਰ ਦਾ?
ਪਿੰਡ ਦੱਸੋ ਪੁੱਤ ਜੀ ਆਪਣਾ ਪਿੰਡ।
ਅੰਮ੍ਰਿਤਸਰ।
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਨੇ ਇਹ ਬੱਚਾ।
ਅੱਛਾ।
ਹਾਂ, ਇਹਦੇ ਭਾਬੀ ਜੀ ਨੇ ਇਹਦੇ ਤੇ ਕੇਸ ਕੀਤਾ। ਬਾਕੀ ਦੱਸਾਂ ਕੀ ਆ, ਉਹੀ ਤਾਂ ਗੱਲ ਹੈ ਨਾ ਕਿ ਅਸੀਂ ਨਹੀਂ ਉਹ ਅਸੀਂ ਸਮਝਦੇ ਨੂੰ ਮੈਂਟਲੀ।
ਹੂੰ।
ਆਹ ਪਸੀਨਾ ਆਇਆ, ਮੈਂ ਚੱਲ ਜਾਣਾ ਕਹਿੰਦਾ ਮੇਰੀ ਜਾਨ ਇੱਥੇ ਦਾ ਗਰਮੀ ਬੜੀ ਹੋਈ ਹੈ ਨਾ, ਚੱਲ ਜਾਣਾ ਆਪਾਂ। ਚਲੋ ਜੀ, ਉਹ ਚੱਲ ਇਹ ਲੱਗਾ ਹੋਇਆ ਵੀ ਰੋਟੀ ਤੇ ਕੰਮ ਕਰਦਾ ਰਿਹਾ ਮੈਂ ਬੜਾ।
ਹਾਂ, ਰੋਟੀਆਂ ਪਕਾ ਕੇ ਨਾ ਚੱਲ ਜਾਣਾ। ਅੱਛਾ ਅੱਛਾ, ਰੋਟੀ ਪਕਾਉਂਦਾ ਰਿਹਾ।
ਹਾਂ, ਇੱਥੇ ਰੱਖ।
ਅੱਛਾ।
ਇਹ ਸਾਨੂੰ ਗੁਰੂ ਨਾਨਕ ਹਸਪੀਟਲ ਤੋਂ ਮਿਲੇ ਜੀ, ਬੜੀ ਮੰਦੀ ਹਾਲਾਤ ਚ। ਅੱਜ ਇਹ ਪ੍ਰੋਪਰ ਠੀਕ ਹੈ, ਗੇਅਰ ਪਾਉਂਦਾ ਵਾ ਗੱਡੀ।
ਅੱਛਾ। ਗੱਡੀ ਚਲਾਉਂਦਾ?
ਹਾਂ, ਡਰਾਈਵਰ ਹਲ ਉਹ ਨਹੀਂ ਹੁੰਦੇ ਟਰੈਕਟਰ, ਉਹਨਾਂ ਦਾ ਹਲ ਕਹਿੰਦੇ ਹਲਾ, ਉਹਦਾ ਕੰਮ ਕਰਦਾ ਮੁੰਡਾ।
ਹਲ ਚਲਾਉਂਦਾ।
ਵੇਖਿਓ ਜੀ, ਵਾਹਿਗੁਰੂ ਪੂਰੀ ਦੱਸੂਗਾ ਕਿ ਹਰ ਚੀਜ਼ ਬਾਰੇ ਦੱਸੂਗਾ।
ਜਾਣਕਾਰੀ ਪੂਰੀ।
ਇਹਨੂੰ ਆਪਾਂ ਮੈਂਟਲੀ ਕਹਿੰਦੇ, ਇਹ ਕਹਿੰਦੇ ਮੈਂਟਲੀ ਬਾਈ।
ਹਾਂ।
ਹੂੰ
ਹਾਂਜੀ।
ਇਹ ਗੇਅਰ ਪਾਇਆ, ਆਹ ਗੇਅਰ ਹਲ, ਆਹ ਦੂਜਾ ਗੇਅਰ ਪਾਇਆ, ਆਹ ਹਲ ਚੱਕਿਆ ਜੀ, ਆਹ ਤੀਜਾ ਗੇਅਰ, ਆਹ ਤੀਜਾ ਪਾਇਆ, ਆਹ ਚੌਥਾ, ਤੀਜਾ, ਅੱਛਾ
ਹਾਂ। ਅੱਛਾ, ਤੇ ਹਲ ਚਲਾਏ, ਟਰੈਕਟਰ ਚਲਾਇਆ, ਆ ਦੂਜਾ ਗੇਅਰ ਪਾਇਆ, ਹਲ ਚਲਾਏ। ਹਾਂ। ਇਹ ਆ ਤੀਜਾ ਗੇਅਰ ਪਾਇਆ, ਆ ਚੌਥਾ। ਹਾਂ। ਹਾਂ, ਇਹ ਆ ਰਿਵਰਸ, ਉਹ ਪੰਜਵਾਂ ਗੇਅਰ, ਪੰਜਵਾਂ ਗੇਅਰ।
ਆ ਲੈ
ਹਾਂ, ਪਰਨਾ ਨਾਲ ਐ ਗਲ ਚ ਰੱਖ ਕੇ।
ਆ ਪੰਦਾ ਪੰਦਾ ਆ ਇੱਥੇ ਰੱਖ ਚੱਲ, ਇੱਥੇ ਰੱਖ।
ਇਹ ਬਾਬਾ ਪੂਰਾ ਸਮਝਾਉਂਦਾ ਹੀ।
ਬਈ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਉਹਨੇ ਕੱਲੇ ਕੱਲੇ ਕੰਨ ਦੱਸਿਆ ਕਿ ਕਿੱਦਾਂ ਗੇਅਰ ਪੈਂਦਾ, ਕਿਹੜੀ ਚੀਜ਼ ਦਾ
ਵਾਹਿਗੁਰੂ। ਹਾਂ।
ਨਾਲ ਝੋਨਾ ਲਾਉਣਾ ਇੱਥੇ ਦਾ।
ਐ ਆਹੋ। ਹੂੰ, ਹਲ ਵਾ ਕੇ, ਹਾਂ, ਝੋਨਾ ਵੀ। ਹਾਂ।
ਬਹੁਤ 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 ਬਹੁਤ
ਦਾੜੀ ਨਹੀਂ ਕਟਾਉਣੀ।
ਦਾਲ ਹੀ ਨਹੀਂ ਨਹੀਂ ਮ- ਖਾਂਦਾ ਨਹੀਂ ਮੀਟ ਆਂਡੇ ਦਾ ਨਹੀਂ ਮੈਂ ਖਾਂਦਾ।
ਹਾਂ। ਹਾਂ, ਅੱਛਾ, ਮੀਟ ਆਂਡਾ ਨਹੀਂ ਖਾਂਦਾ ਹਨਾ।
ਇਹ ਆ, ਬ੍ਰਾਹਮਣ ਹੈ, ਪੱਕਾ ਬ੍ਰਾਹਮਣ, ਪੱਕਾ ਬ੍ਰਾਹਮਣ, ਬਹੁਤ ਨਿੱਘੀ ਰੂਹ ਹੈ ਸਾਡੀ ਇਹ ਬ੍ਰਾਹਮਣ ਭਰਾ।
ਹਾਂ, ਬ੍ਰਾਹਮਣ। ਚਲੋ, ਇਹ ਆਪਣੇ ਭਰਾ ਵਾ, ਬ੍ਰਾਹਮਣ ਭਰਾ। ਠੀਕ ਆ, ਖੁਸ਼। ਹੂੰ, ਇੱਕ ਵਾਰ ਬੋਲ ਫਿਰ ਰਾਮ ਰਾਮ।
ਨਹੀਂ ਬੋਲ ਨਹੀਂ ਸਕਦਾ, ਗੂੰਗਾ ਬੋਲਣਾ ਨਹੀਂ
ਬੋਲ। ਨਹੀਂ ਬੋਲਿਆ ਜਾਂਦਾ। ਏਦਾਂ ਕਹਿ, ਉੱਤੇ ਕਰ ਰਾ ਕਹਿ ਰਾਮ ਰਾਮ ਕਹਿ।
ਨਹੀਂ
ਹੂੰ।
ਚਲੋ, ਧੰਨਵਾਦ ਭਰਾ ਤੁਹਾਡਾ ਸਾਰਿਆਂ ਦਾ।
ਚੱਲ ਜਣਾ ਕਰ
ਹਾਂ, ਇਕੱਠੇ ਰੀਦਾ ਤੇ ਇਕੱਠੇ ਚੱਲ ਜਾਣਾ ਸੀ, ਇਕੱਠੇ ਜਾਣਾ ਹੈ ਲਾ।
ਅਵਾ ਦੋਨੀ ਕੋਈ ਕੋਈ ਗੱਲ ਨਹੀਂ, ਪੂਰੀ ਪੂਰੀ ਪੂਰੀ
ਪੂਰੀ ਸਮਝਾਉਣ ਦੀ ਹੈ ਨਾ। ਇਹਨਾਂ ਦੇ ਡੀਡੀ ਵਨ ਤੇ ਉਹ ਜਿਹੜੀਆਂ ਖਬਰਾਂ ਦਿੰਦੀਆਂ ਨੇ, ਇੰਨਾ ਸਮਝਾਉਣ ਦੀ ਕਲਾ ਉਹਨਾਂ 'ਚ ਨਹੀਂ ਹੁੰਦੀ ਜਿੰਨੀ ਕਲਾ ਇਹਨਾਂ ਦੇ ਵਿੱਚ ਆਉਂਦੇ ਹੁੰਦੇ ਨਾ ਦੀ ਗੂੰਗੇ ਬੋਲਿਆਂ ਦੀ ਖਬਰਾਂ ਆਉਂਦੀਆਂ ਹੁੰਦੀਆਂ ਸੀ ਤੇ ਉਹ ਸਮਝਾਉਂਦੀਆਂ ਹੁੰਦੀਆਂ ਸੀ।
ਉਹ ਹਾਂ
ਆ
ਰਾਤ ਗੱਲ ਕਰਨ ਕਰਕੇ ਕਲੀਅਰ ਕਰਕੇ ਦੱਸਦਾ ਕਿ ਮੈਂ ਚੱਲਿਆ।
ਹੋਰ ਹੀ ਕਲੀਅਰ ਹੈ। ਚੰਗਾ ਜੀ, ਧੰਨਵਾਦ ਸਾਰਿਆਂ ਦਾ ਜੀ।
ਬਸ ਇਦਾਂ ਹੀ ਰੂਹਾਂ ਨਾ।
ਚੱਲੀਏ ਆਪਾਂ।
ਹਾਂਜੀ ਚਲੋ ਜੀ, ਪ੍ਰਸ਼ਾਸਨ ਨੂੰ ਵੀ ਮਿਲਣਾ ਜ਼ਰੂਰ।
ਹਾਂਜੀ, ਆਹ ਸੰਗਤ ਜੀ, ਇਹਨਾਂ ਦਾ ਵੀਰ ਜੀ ਹੁਣਾਂ ਦਾ ਆਸ਼ਰਮ ਆ ਤੇ ਆ ਵੇਖੋ ਕਿੰਨੀਆਂ ਅੱਜ ਕੱਲ੍ਹ ਤੇ ਇੱਕ ਮੈਂਟਲੀ ਅਪਸੈਟ ਨੂੰ ਸੰਭਾਲਣਾ ਬਹੁਤ ਔਖਾ ਵਾ, ਹਨਾ। ਤਾਂ ਵੇਖੋ ਕਿੰਨੀਆਂ ਰੂਹਾਂ ਇਹਨਾਂ ਦੇ ਕੋਲ ਵਾ, ਪੱਚੀ ਤੋਂ ਤੀਹ ਜਾਣੇ ਇਹਨਾਂ ਦੇ ਕੋਲ ਆ। ਹਾਂ, ਹੋਰ ਠੀਕ ਆ ਜੀ। ਹਾਂ ਹਾਂ, ਰੋਟੀਆਂ, ਹਾਂ, ਕੋਈ ਗੱਲ, ਖਾ ਕੇ ਜਾਊਂਗਾ, ਖਾ ਕੇ ਖਾ ਕੇ ਜਾਊਂਗਾ। ਵੇਖਿਆ ਨਾ, ਵੇਲਾ ਉਸ ਵੇਲੇ ਸਮਝਾਦਾ ਨਾ।
ਮੰਗਵਾ ਮੰਗਵਾ ਮੰਗਵਾ
ਹੈਂ, ਕੇਲੇ ਚਾਹੀਦੇ ਆ? ਜਾ ਏ ਤੇ ਜਾ, ਮੈਂ ਆਪਾਂ ਉਹਦੇ ਗੱਡੀ 'ਚ ਮੈਂ ਭੇਜਦਾ ਇਹਨਾਂ ਦੇ ਕੋਲ ਭੇਜਦਾ ਮੈਂ।
ਗੱਡੀ ਲੈ ਕੇ ਮੰਗਵਾ ਮੰਗਵਾ।
ਠੀਕ ਆ, ਮੈਂ ਲੈ ਕੇ ਆਉਣਾ।
ਚਲੀਏ ਵਿੱਚ
ਹਾਂ ਹਾਂ ਹਾਂ, ਤੇ ਇਹਨਾਂ ਦੀ ਜ਼ਰੂਰ ਭਾਜੀ ਹੁਣਾਂ ਦੀ ਸਪੋਰਟ ਕਰਿਓ। ਭਾਜੀ, ਆਪਣਾ ਨੰਬਰ ਬੋਲ ਦੇ ਵਿੱਚ।
ਵੀਰ ਜੀ। ਭਾਈ ਦਾ ਜੋ ਐਡਰੈਸ ਸਹੀ ਐਡਰੈਸ ਹੈਗਾ ਵਾ, ਨਵਾਂ ਪਿੰਡ ਮਹਿਤਾ ਰੋਡ ਅੰਮ੍ਰਿਤਸਰ, ਗੁਰੂ ਰਾਮਦਾਸ ਹਸਪੀਟਲ ਚਾਰ ਕਿਲੋਮੀਟਰ ਅੱਗੇ ਹੈਗਾ, ਨਵਾਂ ਪਿੰਡ ਹੈਗਾ।
ਇੱਕ ਮਿੰਟ, ਇੱਕ ਮਿੰਟ।
ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਕੋਈ ਵੀ ਦਿੱਕਤ ਲੇਡੀਜ਼ ਐਂਡ ਜੈਂਟਸ, ਕੋਈ ਵੀ ਸੇਵਾ, ਅਠਾਰਾਂ ਸਾਲ ਤੋਂ ਉੱਪਰ ਕੋਈ ਵੀ ਵੀਰ ਦੀ ਸੇਵਾ ਹੈਗੀ ਹੈ, ਤੁਸੀਂ ਸਾਡੇ ਕੋਲ ਭੇਜ ਸਕਦੇ ਹੋ। ਨੰਬਰ ਹੈ ਜੀ seven six nine six one four seven double six nine. ਜਦੋਂ ਮਰਜ਼ੀ ਦਾਸ ਦੀ ਸੇਵਾ ਲਾਇਓ ਜੀ। ਦਾਸ ਇੰਨੀਆਂ ਬੇਨਤੀਆਂ ਕਰਦਾ ਹੈ।
ਹਾਂਜੀ, ਬਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਵੀ ਜੀ ਇਹ ਸਿਰਫ ਵੀਰਾਂ ਦਾ ਆਸ਼ਰਮ ਆ ਤੇ ਇੱਕ ਇਹਨਾਂ ਦਾ ਭੈਣਾਂ ਦਾ ਆਸ਼ਰਮ ਹੀ ਆ। ਠੀਕ ਹੈ ਜੀ। ਅੱਜ ਕਿਉਂਕਿ ਭੈਣਾਂ ਨੂੰ ਹੀ ਤਾਂ ਹੀ ਛੱਡਣਾ ਇੱਥੇ, ਕਿਉਂਕਿ ਇਹਨਾਂ ਤੋਂ ਬਹੁਤ ਵਧੀਆ ਸੰਭਾਲ ਦੀ ਇਹਨਾਂ ਤੋਂ ਪ੍ਰਬੰਧ ਹੈਗਾ ਵਾ। ਪਰ ਇਹ ਸਾਰਾ ਜਿਹੜਾ ਪ੍ਰਬੰਧ ਵਾ, ਇਹ ਇਹਦੇ ਵਿੱਚ ਤੁਹਾਡੇ ਭਰਾਵਾਂ ਦੀ, ਵੀਰਾਂ ਦੀ ਸਪੋਰਟ ਦੀ ਬਹੁਤ ਲੋੜ ਵਾ।
ਫਤਿਹ। ਸੰਜੋਗ ਬਹੁਤ ਬਹੁਤ ਬਹੁਤ
ਕਿਸੇ ਦੀ ਕੋਈ ਬਰਥਡੇ ਹੁੰਦਾ ਵਾ, ਸੈਲੀਬ੍ਰੇਸ਼ਨ ਹੁੰਦੀ ਆ ਜਾਂ ਕੋਈ ਕੋਈ ਸਾਲਗਿਰਾ ਹੁੰਦੀ ਆ, ਆਪਾਂ ਵੱਡੇ ਵੱਡੇ ਰੈਸਟੋਰੈਂਟਾਂ 'ਚ ਵੀ ਜਾਂਦੇ ਆ, ਪਰ ਇੱਕ ਵਾਰੀ ਇੱਥੇ ਆਣ ਕੇ ਵੇਖਿਓ ਕਿੰਨਾ ਤੁਹਾਨੂੰ ਸਕੂਨ ਮਿਲਦਾ। ਜ਼ਰੂਰ ਇਹੋ ਜਿਹਾ ਨਾ ਆਪਣਾ ਇੱਕ ਵਾਰੀ ਜਿਹੜਾ ਖੁਸ਼ੀ ਸਾਂਝੀ ਕਰਕੇ ਵੇਖਿਓ, ਕਿਉਂਕਿ ਇਹਨਾਂ ਦਾ ਪਰਿਵਾਰ ਹੁਣ ਸੰਗਤ ਜੀ ਤੁਸੀਂ ਜੀ, ਠੀਕ ਹੈ ਜੀ, ਇਹ ਤੁਹਾਡੇ ਆਸਰੇ ਜੀ ਰਹੇ ਆ। ਜੇਕਰ ਤੁਹਾਡਾ ਇਹਨਾਂ ਨੂੰ ਸਹਿਯੋਗ ਆ ਤਾਂ ਦੀ ਇੱਥੇ ਪ੍ਰਸ਼ਾਦਾ ਪਾਣੀ ਚੱਕਦਾ, ਤਾਂ ਦੀ ਇੱਥੇ ਲੋਹ ਮਾਤਾ ਚੱਲਦੀ ਆ।
ਵਾਹਿਗੁਰੂ
ਜ਼ਰੂਰ ਆਪ ਆਣ ਕੇ ਇਹੋ ਜਿਹੀਆਂ ਰੂਹਾਂ ਦੇ ਵੀ ਇੱਕ ਵਾਰੀ ਦਰਸ਼ਨ ਕਰਿਆ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਆ ਕਿ ਇੱਕ ਦਿੱਤੀ ਹੋਈ ਸੀਸ, ਇੱਕ ਦਿੱਤੀ ਹੋਈ ਦੁਆ ਤੁਹਾਨੂੰ ਸੌ ਬਦ ਸੀਸਾਂ ਤੋਂ ਬਚਾਉਂਦੀ ਆ, ਸੌ ਬਲਾਵਾਂ ਤੋਂ ਤੁਹਾਨੂੰ ਬਚਾਉਂਦੀ ਆ, ਸੌ ਤੁਹਾਨੂੰ ਮਾੜੇ ਥਾਵਾਂ ਤੋਂ ਤੁਹਾਨੂੰ ਹੱਥ ਦੇ ਕੇ ਰੱਖਦੀ ਆ, ਤੇ ਇੱਕ ਦਿੱਤੀ ਹੋਈ ਬਦ ਦੁਆ ਤੁਹਾਡੀਆਂ ਕੁੱਲਾਂ ਨਾਸ ਕਰ ਦਿੰਦੀ ਆ। ਸੋ ਜ਼ਰੂਰ ਇਹਨਾਂ ਦੀ ਇੱਕ ਵਾਰੀ ਆਣ ਕੇ ਸੀਸਾਂ ਲਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਧੀਆ ਜਾਓ, ਮੈਂ ਲੈ ਕੇ ਆਉਣਾ, ਲੈ ਕੇ ਆਉਣਾ।
ਹਾਂਜੀ ਰੱਬ ਜੀ, ਹਾਂਜੀ ਰੱਬ ਜੀ,
ਹਾਂ, ਇਹ।
ਹੈਲੋ, ਠੀਕ ਹੈ ਜੀ, ਠੀਕ ਹੈ।